ਇੱਕ ਅਜਿਹਾ ਕ੍ਰਾਂਤੀਕਾਰੀ ਜਿਸਨੇ ਅਮੀਰੀ ਦੀ ਥਾਂ ਚੁਣਿਆ ਦੇਸ਼। ਕੌਣ ਸੀ ਉਹ ਮਹਾਨ ਬਲੀਦਾਨੀ ਜਿਸਨੇ ਦੇਸ਼ ਲਈ ਆਪਣੀ ਜਾਨ ਵਾਰ ਦਿੱਤੀ, ਪਰ ਉਹਨਾਂ ਦੇ ਪਰਿਵਾਰ ਨੇ ਮਾਣ ਮਹਿਸੂਸ ਕਰਨ ਦੀ ਥਾਂ ਉਹਨਾਂ ਦਾ ਬਾਈਕਾਟ ਕਰ ਦਿੱਤਾ, ਉਹਨਾਂ ਨੂੰ ਪਾਗਲ ਕਿਹਾ ਅਤੇ ਅੱਜ ਤੱਕ ਉਹਨਾਂ ਦੇ ਪਰਿਵਾਰ ਨੇ ਉਹਨਾਂ ਨੂੰ ਨਹੀਂ ਅਪਣਾਇਆ। ਕਿਉਂ? 18 ਸਤੰਬਰ 1883, Amritsar ਦੀ ਧਰਤੀ ਤੇ ਜਨਮੇ ਨੌਜਵਾਨ ਨੇ ਲੰਡਨ ਵਿੱਚ ਜਾ ਕੇ ਬ੍ਰਿਟਿਸ਼ ਸਾਮਰਾਜ ਦੇ ਦਿਲ ਤੇ ਵਾਰ ਕੀਤਾ। ਜਦ ਭਾਰਤੀ ਗੋਰੇ ਸਾਹਿਬਾਂ ਦੇ ਸਾਹਮਣੇ ਖੜੇ ਹੋਣ ਤੋਂ ਵੀ ਡਰਦੇ ਸਨ, ਉਸ ਸਮੇਂ ਇਸ ਨੌਜਵਾਨ ਨੇ ਬਹਾਦੁਰੀ ਦਿਖਾਈ। 1 ਜੁਲਾਈ 1909, ਸਥਾਨ ਸੀ ਲੰਡਨ ਦਾ ਇੰਪੀਰੀਅਲ ਇੰਸਟੀਚਿਊਟ। ਭੀੜ ਵਿੱਚ ਇੱਕ ਨੌਜਵਾਨ ਖੜਾ ਸੀ ਜਿਸ ਦੇ ਚਿਹਰੇ ਤੇ ਕੋਈ ਡਰ ਨਹੀਂ ਸੀ। ਜਿਉਂ ਹੀ ਸਰ ਕਰਜ਼ਨ ਵਾਈਲੀ ਉੱਥੋਂ ਨਿਕਲਿਆ, ਮਦਨ ਲਾਲ ਢੀਂਗਰਾ ਨੇ ਪੰਜ ਗੋਲੀਆਂ ਚਲਾਈਆਂ। ਚਾਰ ਗੋਲੀਆਂ ਸਿੱਧੀਆਂ ਨਿਸ਼ਾਨੇ ਤੇ ਲੱਗੀਆਂ। ਇਹ ਸਿਰਫ ਇੱਕ ਕਤਲ ਨਹੀਂ ਸੀ, ਇਹ ਲੰਡਨ ਦੀ ਧਰਤੀ ਤੇ ਆਜ਼ਾਦੀ ਲਈ ਚੱਲਣ ਵਾਲੀ ਪਹਿਲੀ ਗੋਲੀ ਸੀ। ਪਰ ਉਹਨਾਂ ਦੀ ਇਸ ਬਹਾਦਰੀ ਲਈ ਉਹਨਾਂ ਨੂੰ ਸ਼ਾਬਾਸ਼ੀ ਨਹੀਂ ਮਿਲੀ, ਬਲਕਿ ਉਹਨਾਂ ਦਾ ਪਰਿਵਾਰ, ਜੋ ਅੰਗਰੇਜ਼ਾਂ ਨਾਲ ਜੁੜਿਆ ਹੋਇਆ ਸੀ, ਨੇ ਅਖਬਾਰ ਵਿੱਚ ਪ੍ਰਕਾਸ਼ਿਤ ਕਰਵਾਇਆ ਕਿ ਉਹਨਾਂ ਦਾ ਮਦਨ ਲਾਲ ਢੀਂਗਰਾ ਨਾਲ ਕੋਈ ਸੰਬੰਧ ਹੀ ਨਹੀਂ ਹੈ। ਪਰਿਵਾਰ ਦੇ ਮੈਂਬਰਾਂ ਨੇ ਉਹਨਾਂ ਨੂੰ ਪਾਗਲ ਕਿਹਾ। ਇਥੋਂ ਤੱਕ ਕਿ ਉਹਨਾਂ ਦੇ ਪਰਿਵਾਰ ਨੇ ਉਹਨਾਂ ਦੀ ਲਾਸ਼ ਲੈਣ ਤੋਂ ਵੀ ਇਨਕਾਰ ਕਰ ਦਿੱਤਾ। ਉਹਨਾਂ ਦਾ ਸੰਸਕਾਰ ਵੀ ਹਿੰਦੂ ਰੀਤੀ ਰਿਵਾਜਾਂ ਨਾਲ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ, ਸਗੋਂ ਉੱਥੇ ਹੀ ਲੰਡਨ ਦੀ ਧਰਤੀ ਤੇ ਦਫਨਾ ਦਿੱਤਾ ਗਿਆ। 67 ਸਾਲਾਂ ਬਾਅਦ 1976 ਵਿੱਚ ਉਹਨਾਂ ਦੇ ਪਵਿੱਤਰ ਸਥਾਨ ਭਾਰਤ ਲਿਆਂਦੇ ਗਏ। ਹੈਰਾਨੀ ਦੀ ਤਾਂ ਗੱਲ ਇਹ ਹੈ ਕਿ ਅੱਜ ਤੱਕ ਉਹਨਾਂ ਦੇ ਜੱਦੀ ਘਰ ਨੂੰ ਯਾਦਗਾਰ ਨਹੀਂ ਬਣਾਇਆ ਗਿਆ। ਅੱਜ ਜਦੋਂ ਸਾਰਾ ਦੇਸ਼ ਮਦਨ ਲਾਲ ਢੀਂਗਰਾ ਤੇ ਮਾਣ ਮਹਿਸੂਸ ਕਰਦਾ ਹੈ, ਉਹਨਾਂ ਦਾ ਪਰਿਵਾਰ ਅਜੇ ਤੱਕ ਉਹਨਾਂ ਨੂੰ ਆਪਣਾ ਨਹੀਂ ਮੰਨਦਾ। ਪਰ ਦੇਸ਼ ਨੇ ਮਦਨ ਲਾਲ ਢੀਂਗਰਾ ਦੇ ਬਲੀਦਾਨ ਨੂੰ ਕੋਟੀ-ਕੋਟ ਪ੍ਰਣਾਮ ਕੀਤਾ, ਸਗੋਂ ਉਹਨਾਂ ਦੇ ਨਾਮ ਤੇ Amritsar ਵਿੱਚ ਬੱਸ ਸਟੈਂਡ ਬਣਵਾਇਆ। Amritsar ਦੇ ਵਿੱਚ ਮਦਨ ਲਾਲ ਢੀਂਗਰਾ ਮੈਮੋਰੀਅਲ, ਦਿੱਲੀ ਵਿੱਚ ਢੀਂਗਰਾ ਚੌਂਕ, ਪੰਜਾਬ ਦੇ ਕਈ ਸ਼ਹਿਰਾਂ ਵਿੱਚ ਉਹਨਾਂ ਦੀਆਂ ਮੂਰਤੀਆਂ ਸਥਾਪਿਤ ਕਰਵਾਈਆਂ। ਇਹ ਸਨਮਾਨ ਸਿਰਫ ਦੇਸ਼ ਦੇ ਅਸਲੀ ਨਾਇਕਾਂ ਨੂੰ ਮਿਲਦੇ ਨੇ। ਅੱਜ ਭਾਵੇਂ ਮਦਨ ਲਾਲ ਢੀਂਗਰਾ ਸਾਡੇ ਵਿਚਕਾਰ ਨਹੀਂ ਨੇ, ਪਰ ਉਹਨਾਂ ਦਾ ਬਲੀਦਾਨ, ਉਹਨਾਂ ਦੀ ਬਹਾਦੁਰੀ ਅਤੇ ਅੰਗਰੇਜ਼ਾਂ ਦੇ ਸਾਹਮਣੇ ਡਟ ਕੇ ਖੜੇ ਰਹਿਣ ਦਾ ਜਜ਼ਬਾ ਹਮੇਸ਼ਾ ਸਾਡੇ ਨਾਲ ਰਹੇਗਾ।